ਹਾਂਜੀ ਬਾਈ ਜੀ, ਅੱਜ ਪਿੰਡ ਅਮਲਾ ਸਿੰਘ ਵਾਲੇ ਠੂਲੀਵਾਲ ਤੋਂ SHO ਸਾਹਿਬ ਆਏ ਨੇ ਤੇ ਉਹਨਾਂ ਨਾਲ ਆਪਾਂ ਕਰਵਾਉਣੇ ਆ ਗੱਲਬਾਤ। ਸਾਡੇ ਪਿੰਡ ਅਮਲਾ ਸਿੰਘ ਵਾਲੇ ਦੇ ਗਰਾਊਂਡ ਨੂੰ ਚਾਰ ਚੰਨ ਲਾਉਣ ਵਾਸਤੇ ਪਹੁੰਚੇ ਨੇ ਜੀ, ਤੇ ਆਪਾਂ ਉਹਨਾਂ ਨਾਲ ਕਰਵਾਉਣਾ ਤੁਹਾਡੀ ਗੱਲਬਾਤ, ਮਤਲਬ ਕੀ ਕਹਿਣਾ ਚਾਹੁੰਦੇ ਨੇ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸਰ, ਆਪਣੇ ਐਡਾ ਵੱਡਾ ਮਤਲਬ ਪ੍ਰੋਗਰਾਮ ਰੱਖਿਆ, ਕੀ ਕਹਿਣਾ ਚਾਹੁੰਦੇ ਤੁਸੀਂ?
ਇਹ ਸਰ ਜੀ, ਨਸ਼ਿਆਂ ਦੇ ਖਿਲਾਫ ਪੰਜਾਬ ਸਰਕਾਰ ਵੱਲੋਂ ਮੁਹਿੰਮ ਵਿੱਢੀ ਗਈ ਹੈ।
ਹਾਂਜੀ।
ਉੱਚ ਅਫਸਰਾਂ ਦੇ ਹਦਾਇਤਾਂ ਮੁਤਾਬਕ ਨਸ਼ਿਆਂ ਸੰਬੰਧੀ ਸੈਮੀਨਾਰ ਲਾਏ ਜਾ ਰਹੇ ਹਨ। ਨਸ਼ਿਆਂ ਦੇ ਕਰੋਪ ਨੂੰ ਰੋਕਣ ਲਈ, ਨਵੀਂ ਪੀੜ੍ਹੀ ਨੂੰ ਨਸ਼ਿਆਂ ਤੋਂ ਬਚਾਉਣ ਲਈ ਜਿਹੜੇ ਉਪਰਾਲੇ ਚੱਲ ਰਹੇ ਨੇ, ਜਿਸ ਕਰਕੇ ਅਸੀਂ ਹਰ ਪਿੰਡ ਦੇ ਵਿੱਚ ਸੈਮੀਨਾਰ ਕਰ ਰਹੇ ਹਾਂ ਤਾਂ ਕਿ ਨੌਜਵਾਨ ਪੀੜ੍ਹੀ ਹੈ ਜਿਹੜੀ ਨਸ਼ਿਆਂ ਤੋਂ ਬਚ ਸਕੇ।
Thank you ਜੀ, ਧੰਨਵਾਦ। ਤੇ ਬਾਈ, ਜਿਹੜੇ ਕਬੱਡੀ ਨੂੰ ਪਿਆਰ ਕਰਦੇ ਆ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਇਹ ਕਬੱਡੀ ਗਰਾਊਂਡ ਦੇ ਵਿੱਚ ਖੜਾਉਣ ਦਾ ਮਤਲਬ ਇਹੀ ਹੈ ਵੀ ਜਿਹੜੇ ਬੱਚੇ ਨੌਜਵਾਨ ਨਸ਼ੇ ਵੱਲ ਜਾਂਦੇ ਨੇ, ਹਨਾ, ਵੀ ਨਸ਼ੇ ਤੋਂ ਰੋਕਿਆ ਜਾਵੇ। ਤੇ ਬਾਈ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ ਜੀ ਤੁਹਾਡਾ, ਸਾਡੇ ਇੱਥੇ ਪਹੁੰਚਣ ਵਾਸਤੇ ਸ਼ੁਕਰੀਆ ਜੀ।
Thank you. ਆਪਾਂ ਨੂੰ ਸਾਰਿਆਂ ਨੇ ਰਲ ਕੇ ਵਿੱਕੀ।
ਭੱਜ ਗਿਆ।
ਜਿਹੜਾ ਨਸ਼ਾ ਕਰਦਾ ਬੰਦਾ, ਉਹਦੇ ਚਿਹਰੇ ਦਾ ਬਹੁਤ ਫਰਕ ਹੁੰਦਾ। ਜਿਵੇਂ ਨੌਜਵਾਨ ਮੁੰਡੇ ਸਾਰੇ ਖੜ੍ਹੇ ਹੋ ਤੁਸੀਂ, ਬਹੁਤ ਵਧੀਆ ਚਿਹਰੇ ਆ ਤੁਹਾਡੇ, ਮਿਹਨਤ ਕਰਦੇ ਹੋ ਸਾਰੇ। ਮਿਹਨਤ ਕਰਨ ਵਾਲੇ ਦੀ ਤੇ ਨਸ਼ਾ ਨਾ ਕਰਨ ਵਾਲੇ ਦੀ ਜਿਹੜੀ ਸਿਹਤ ਆ ਵੱਖਰੀ ਆ। ਨਸ਼ਾ ਕਰਨ ਵਾਲਾ ਬੰਦਾ ਚੋਰੀਆਂ ਕਰਨ ਲੱਗ ਜਾਂਦਾ, ਪੈਸੇ ਖੋਹਣ ਲੱਗ ਜਾਂਦਾ, ਹੋਰ ਕੋਈ ਮਾੜੇ ਕੰਮ, ਜੁਰਮ, ਵੱਡੇ ਜੁਰਮ ਕਰਨ ਲੱਗ ਜਾਂਦਾ। ਇਸ ਕਰਕੇ ਇਹਨਾਂ ਤੋਂ ਬਚਣ ਦੀ ਬਹੁਤ ਲੋੜ ਹੈ। ਪੰਜਾਬੀ ਜਿਹੜੀ ਹੈਗੀ ਆ ਨੌਜਵਾਨ, ਉਹਨਾਂ ਨੂੰ ਬਚਾਉਣ ਲਈ ਆਪਾਂ ਨੂੰ ਸਾਰਿਆਂ ਨੂੰ ਰਲ ਕੇ ਜਿਹੜਾ ਸੰਘਰਸ਼ ਕਰਨ ਦੀ ਲੋੜ ਹੈ। ਸਾਰੇ ਰਲ ਕੇ ਜਿਹੜੇ ਨਸ਼ੇ ਦੇ ਖਿਲਾਫ ਸਾਰੇ ਇਕੱਠੇ ਉਪਰਾਲਾ ਕਰੋ ਤਾਂ ਕਿ ਜਿਹੜੇ ਨਵੀਂ ਪੀੜ੍ਹੀ ਆ ਨਸ਼ਿਆਂ ਤੋਂ ਬਚ ਸਕੇ। ਚਿੱਟਾ ਪੀਂਦਾ ਬੰਦਾ, ਸਮੈਕ ਆ, ਬੀੜੀ, ਆਪਣੇ ਕੈਪਸੂਲ ਨੇ, ਸਾਰੇ ਜਿਹੜੇ ਹੈਗੇ ਨਸ਼ੇ ਮਾੜੇ ਆ, ਟੋਟਲੀ ਨਸ਼ੇ ਮਾੜੇ ਆ। ਜੇ ਕੋਈ ਵੇਚਦਾ ਤਾਂ ਉਹਦੇ ਬਾਰੇ ਸਾਨੂੰ ਇਤਲਾਹ ਦਿਓ, ਜੇ ਕੋਈ ਕਰਦਾ ਉਹ ਸਾਨੂੰ ਦੱਸ ਦਿਓ, ਆਪਾਂ ਛੁਡਾ ਵੀ ਦੇਵਾਂਗੇ। ਠੀਕ ਹੈ ਜੀ, ਉਹਨੂੰ ਸਰਕਾਰੀ ਹਸਪਤਾਲ 'ਚ ਦਾਖਲ ਕਰਵਾ ਦਿਆਂਗੇ, ਉਹਦੀ ਦਵਾਈ ਸ਼ੁਰੂ ਕਰਾ ਦਿਆਂਗੇ। ਤੇ ਬਾਕੀ ਜਿੰਨਾ ਅਸੀਂ ਉਪਰਾਲੇ ਰਲ ਕੇ ਸਾਰੇ ਆਪਾਂ ਸਹਿਯੋਗ ਨਾਲ ਕਰਨੇ ਆ, ਆਪਾਂ ਕਰ ਸਕਦੇ ਹਾਂ। ਨੌਜਵਾਨ ਪੀੜ੍ਹੀ ਨੂੰ ਆਪਾਂ ਨਸ਼ਿਆਂ ਤੋਂ ਬਚਾ ਸਕਦੇ ਹਾਂ। ਵਧੀਆ ਉਪਰਾਲਾ ਤੁਹਾਡਾ, ਖੇਡਦੇ ਹੋ ਸਾਰੇ, ਸਾਰਿਆਂ ਦੀ ਬਾਡੀ ਵਧੀਆ ਬਣੀ ਹੋਈ ਹੈ, ਫਿੱਟ ਹੈ। ਭਵਿੱਖ 'ਚ ਭਰਤੀ ਆ ਰਹੀ ਹੈ ਇੱਕ ਪੁਲਿਸ ਦੀ ਭਰਤੀ, ਦੇਖਣ ਵਾਲੇ ਮੁੰਡੇ ਨੌਜਵਾਨ ਆ ਜਿਹੜੇ, ਵਧੀਆ ਮਿਹਨਤ ਕਰੋ, ਦੌੜ ਭੱਜ ਜਿੰਨੇ ਵੀ ਲੱਗਦੀ ਹੈ। ਬਾਕੀ ਇਹ ਤੋਂ ਇਲਾਵਾ ਹੋਰ ਵੀ ਆਪਣਾ ਜਿੰਨਾ ਤੁਸੀਂ ਕਰ ਸਕਦੇ ਹੋ ਫਿਜ਼ੀਕਲੀ ਤੇ ਦੂਜੀ ਵੀ ਰਿਟਨ ਵੀ, ਇਹ ਵੀ ਮਿਹਨਤ ਕਰਿਆ ਕਰੋ ਨਾਲ ਨਕਲ ਦਾ।
ਗਾਹਾਂ, ਗਾਹਾਂ, ਗਾਹਾਂ। ਭੱਜ ਕੇ ਓਏ ਬੁਲਟ।
ਬੁਲਟ।
ਭੱਜ ਪੁੱਤ।
ਆ ਜਾਂਦਾ ਜੀ ਬੁਲਟ।
ਨਾ ਹੀ ਰੱਖਿਆ ਗਿਆ।
ਹੈਗੀ ਬੁਲਟ ਹੀ।
ਸਲੋ ਹੋ ਜਾਓ, ਸਲੋ।
ਲੈ ਬਾਈ।
ਝੁੰਡ ਜਿਹਾ ਬਣਾ ਲਿਓ।
ਸਾਡੇ ਕੋਚ ਸਾਹਿਬ ਪਹੁੰਚ ਚੁੱਕੇ ਨੇ ਗਰਾਊਂਡ 'ਚ, ਪਤਾ ਲੱਗਦਾ ਉਹ ਲੜਕਣਿਆਂ ਤੋਂ।
ਕੀ ਪੋਜੀਸ਼ਨ ਆ ਜੀ ਅੱਜ ਕੱਲ੍ਹ ਮੁੰਡਿਆਂ ਦੀ ਫਿਰ?
ਅੱਜ ਕੱਲ੍ਹ ਤਾਂ ਵਧੀਆ ਸੱਟਾ ਕੰਮ, ਹੁਣ ਦਾ ਖੁਰਾਕ ਖਰੂਕ ਦੇਣ ਲੱਗਿਆ ਪਿੰਡ ਵਾਲੇ।
ਅੱਛਾ।
ਬਾਹਰਲੇ NRIਆਂ ਦਾ ਬਹੁਤ ਸਹਿਯੋਗ ਆ, ਧੰਨ ਧੰਨ ਹੋਈ ਪਈ ਆ।
ਅੱਛਾ ਜੀ, ਬਾਹਰਲੇ ਵੀ ਆਪਣੇ ਸਹਿਯੋਗ ਦਿੰਦੇ ਪੂਰਾ ਨਾ?
ਬਾਹਰਲੇ ਵੀ ਬਹੁਤ ਆ। ਸਾਡੇ ਬਾਈ ਇੱਥੇ ਆਉਂਦੇ ਆ, ਬਜ਼ੁਰਗ ਸਾਡੇ ਬੈਠ ਕੇ ਰੋਜ਼ ਦੇਖਦੇ ਆ, ਮਿਹਨਤ ਕਰਦੇ ਆ ਜਵਾਕ, ਵਧੀਆ ਵਾ।
ਪੂਰਾ। ਹਾਂ ਹਾਂ,
ਇਹ ਮਿਹਨਤ ਕਰਨਗੇ, ਤਰੱਕੀ ਵੀ ਕਰਨਗੇ।
ਬਿਲਕੁਲ। ਲੈ ਬਾਈ, ਜਿਹੜੇ ਕਬੱਡੀ ਨੂੰ ਪਿਆਰ ਕਰਦੇ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਬਾਈ ਨੂੰ ਵੀ ਹੌਸਲਾ ਅਫਜ਼ਾਈ ਹੋਵੇ ਨਾ ਜਦੋਂ ਇੱਥੇ ਮਤਲਬ ਇਕੱਠ ਦੇਖੋ।
ਇਹ ਰੂਪਾ ਸਿੰਘ ਠੂਰ
ਰੂਪਾ ਸਿੰਘ ਠੂਰਾ ਬਾਈ ਠੂਰ ਤੋਂ ਨੇ ਕੋਚ ਸਾਹਿਬ ਆਪਣੇ, ਤੇ ਬਹੁਤ ਮਤਲਬ ਮਿਹਨਤੀ ਦੇ ਬੰਦੇ ਨੇ।
ਆਪਦੀ ਜਵਾਨੀ ਦੇ ਬਹੁਤ ਵਧੀਆ।
ਬਸ ਕੱਟ ਕੇ ਕੱਟ ਕੇ ਕੱਟ ਕੇ ਪਾਈ ਦੁਬਾਰੇ ਖੜਾ ਹੋ ਜਾਂਦੀ ਫਿਰ ਖੜੇ ਦੇਖੀ
ਆਹ ਦੇਖੋ ਇੰਨੇ ਬੱਚੇ। ਹਾਂ,
ਖੜਾ ਹੋ ਜਾ, ਪਾ ਦੇ।
ਸਵਾਦ।
ਆਹ ਸਾਡੇ ਪਿੰਡ ਦੇ ਮੋਹਤਬਾਰ ਬੰਦੇ ਬੈਠੇ ਨੇ ਜੀ।
ਇਹ ਸਾਡੇ।
ਹਾਂਜੀ, ਤੁਸੀਂ ਕਹਿਣਾ ਚਾਹੁੰਦੇ ਹੋ ਕੁਛ?
ਹਾਂਜੀ, ਅਸੀਂ ਬਹੁਤ ਕੁਝ ਕਹਿਣਾ ਚਾਹੁੰਦੇ ਹਾਂ ਵੀ ਇਹ ਬੱਚਿਆਂ ਨੂੰ ਬਹੁਤ ਵਧੀਆ ਪ੍ਰੇਰਨਾ, ਕਿਉਂਕਿ ਅੱਜ ਕੱਲ੍ਹ ਦੀ ਪੀੜ੍ਹੀ ਨਸ਼ਿਆਂ ਬੰਨੀ ਬਹੁਤ ਵੱਧ ਗਈ। ਸਾਡੇ ਵੀ ਹੈਗੇ ਨੇ, ਅਸੀਂ ਉਹਨਾਂ ਤੋਂ ਵੀ ਡਰਦੇ ਹੋਏ ਉਹਨਾਂ ਨੂੰ ਵੀ ਸਹੀ ਲਾਈਨ 'ਤੇ ਲਾ ਲਿਆ।
ਬਿਲਕੁਲ।
ਦੋ ਕੁ ਬੱਚੇ ਅਜੇ ਨਸ਼ਿਆਂ ਦੇ ਵਿੱਚ ਹੈ, ਉਹਨਾਂ ਨੂੰ ਵੀ ਕੱਢਾਂਗੇ। ਅਸੀਂ ਹੋਰ ਵੀ ਉਪਰਾਲਾ ਕੀਤਾ। ਦੇਖੋ, ਸਾਡੇ ਨਗਰ ਦੇ ਵਿੱਚ 100-150 ਬੱਚਾ ਅੱਜ ਗਰਾਊਂਡ 'ਚ ਫਿਰਦਾ।
ਹਾਂਜੀ ਹਾਂਜੀ ਹਾਂਜੀ,
ਵਧੀਆ ਕੋਚ ਸਾਹਿਬ ਸਾਡੇ ਰੂਪਾ ਠੂਰ ਜੀ, ਜਿਨ੍ਹਾਂ ਨੇ ਬਹੁਤ ਨਾਮੀ ਖਿਡਾਰੀਆਂ ਦੇ ਵਿੱਚ ਕੌਡੀਆਂ ਪਾਈਆਂ ਨੇ। ਬਹੁਤ ਇਹਨਾਂ ਦਾ ਵੀ ਸਹਿਯੋਗ ਆ, ਸਾਡੇ NR ਵੀਰਾਂ ਦਾ ਵੀ ਬਹੁਤ ਭਾਈ, ਕਿਉਂਕਿ ਨਗਰ ਦਾ ਹਰ ਅਸੀਂ ਰੋਜ਼ ਕੇਲੇ ਵੀ ਲਿਆਉਂਦੇ ਆ ਇਹਨਾਂ ਵਾਸਤੇ, ਸ਼ਰਟਾਂ ਵੀ ਦਿੱਤੀਆਂ ਨੇ, ਦੇਵਾਂਗੇ ਵੀ ਜਿਹੜੇ ਬੱਚੇ ਰਹਿੰਦੇ ਆ ਪੂਰਾ ਭਾਈ। ਅਸੀਂ ਮੂਹਰੇ 2 ਮਹੀਨਿਆਂ ਤੋਂ ਇਹਨਾਂ ਨੂੰ ਖੁਰਾਕ ਜੋ ਘਿਓ ਘੂਆ ਉਹ ਵੀ ਅਸੀਂ ਸ਼ੁਰੂ ਕਰਾਂਗੇ, ਕਿਉਂਕਿ ਸਾਨੂੰ ਤਾਂ ਇਹ ਮੰਗ ਹੀ ਲੈਣਾ ਭਾਈ ਕਿਸੇ ਭੈਣ ਭਾਈ ਤੋਂ, ਪੂਰਾ ਸਹਿਯੋਗ ਦੇਵਾਂਗੇ, ਕਿਉਂਕਿ ਇਹ ਪਨੀਰੀ ਬਹੁਤ ਵਧੀਆ ਸਾਡੀ।
ਠੀਕ ਆ ਜੀ,
ਚਲੋ ਫੇਰ ਵੀ ਕਰਮਾਂ ਵਾਲੇ ਬੱਚੇ ਆ ਜਿਹੜੇ ਇੱਥੇ ਪੂਰੇ ਮਿਹਨਤ ਕਰਦੇ ਆ ਭਾਈ।
ਠੀਕ ਆ ਜੀ, ਧੰਨਵਾਦ। ਧੰਨਵਾਦ ਕਰਦੇ ਹਾਂ ਆਪਣੀ ਸਮੂਹ ਪੰਚਾਇਤ ਦਾ, ਬਾਬਾ ਦੀਪ ਸਿੰਘ ਸਪੋਰਟਸ ਕਲੱਬ, ਬਾਈ ਰਾਜੂ ਵਰਗਿਆਂ ਦਾ ਸਾਰਿਆਂ ਦਾ ਧੰਨਵਾਦ ਹੈ ਜੀ, ਜਿਨ੍ਹਾਂ ਨੇ ਐਡਾ ਵੱਡਾ ਕਦਮ ਚੱਕਿਆ। ਸ਼ੁਕਰੀਆ ਜੀ।
ਆ ਜਾਓ ਇੱਥੇ ਬਣਾਓ ਇਹਨਾਂ ਦੇ ਇੱਧਰ ਇੱਧਰ। ਇੱਕ ਪਾਸੇ ਉਹਨਾਂ ਦੀ ਲਾਈਨ ਬਣ ਗਈ, ਇੱਕ ਪਾਸੇ ਆਪਣੀ ਬਣਾ ਲਓ। ਆਏ
ਠੂਰ ਸਾਹਿਬ ਡਾਂਗ ਦੇ ਸਿਰ ਤੇ ਚੱਲਦੇ ਨੇ ਹੈ ਫਿਰ।
ਇਹ ਫਿਰ ਡੰਡਾ ਤਾਂ ਰੱਖਣਾ ਪੈਂਦਾ ਨਹੀਂ, ਇੰਨੇ ਸਾਹਮਣੇ ਬਹੁਤ ਔਖੇ ਆ, ਇਹ ਸਾਹਮਣੇ ਨਹੀਂ ਗਏ।
ਉਹ ਜਿਵੇਂ ਕਹਿੰਦੇ ਬੱਕਰੇ ਵਾਲਾ ਕੰਮ, ਇੱਕ ਪਾਸੇ ਭੱਜਦੇ ਹਨਾ।
ਹਾਂ, ਇੱਕ ਪਾਸੇ ਇਹ ਫਿਰ ਜੇ ਹੁਣ ਡੰਡਾ ਇਹਨਾਂ ਕੋਲੇ ਹੋਊ ਇਹਨਾਂ ਤਾਂ ਫਿਰ ਖੜ ਜਾਣਾ ਫਿਰ ਪਿਓ ਬਣ ਕੇ ਮੇਰੇ ਕੋਲੇ।
ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ।
ਹਾਂ ਬਾ ਇੱਧਰ ਬਣਾ ਲਓ। ਖੜੋ ਖੜੋ ਬੱਚਾ, ਐਕਸਰਸਾਈਜ਼ ਕਰ ਰਹੀ ਹੈ ਯਾਰ। ਓਏ ਜਿਵੇਂ ਕਰਦੇ ਹੋ ਮੈਂ ਕਰ ਰਹੀ ਹੈ, ਖੜ ਜਾਓ ਉਹਦੇ ਲਾ ਕੇ।
ਦੇਖੋ ਬਾਈ, ਕੋਚ ਸਾਹਿਬ ਲੜਕਰੀ ਮਾਰਦਾ ਇਹਦਾ ਪਤੰਦਰ ਪਤਾ ਨਹੀਂ ਕੀ ਖਾ ਕੇ ਆਇਆਗਾ।
ਚਲੋ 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 ਸਾਰਿਆਂ ਨੂੰ ਐ ਮਾਰ।
ਹਾਂ, ਆਹ ਦੇਖੋ ਪੂਰਾ ਫੁੱਲ ਗਰਾਊਂਡ ਦੇ ਵਿੱਚ ਰੌਣਕਾਂ ਲੱਗੀਆਂ ਪਈਆਂ ਬਾਈ, ਨਿੱਕੇ ਨਿੱਕੇ ਬੱਚੇ, ਨੌਜਵਾਨ ਭਰਾ। ਹੁਣ ਧੌਣ ਦੀ ਐਕਸਰਸਾਈਜ਼ ਚੱਲਦੀ ਹੈ ਬਾਈ।
ਹੋਰ ਲੈ ਕਰੋ ਦੱਬ ਕੇ ਮਾੜਾ ਫੁੱਟਬਾਲ ਖਿਲਾਉਣੀ ਆ ਪਤਾ ਆਪਾਂ।
ਆਪਾਂ ਕੋਚ ਸਾਹਿਬ ਤੋਂ ਪੁੱਛਦੇ ਹਾਂ ਕਿਹੜੀ ਐਕਸਰਸਾਈਜ਼ ਹੈ। ਹਾਂਜੀ ਕੋਚ ਸਾਹਿਬ, ਕਿਹੜੀ ਐਕਸਰਸਾਈਜ਼ ਹੈ?
ਇਹ ਜੀ ਗਰਦਨ ਵਾਲੀ।
ਅੱਛਾ।
ਹਾਂ, ਇਹ ਗਰਦਨ ਦੇ ਜਿਹੜੇ ਆਪਣੇ ਆਹ ਸਾਰੀ ਚੀਜ਼ ਦੀ ਆਹ ਨਹੀਂ ਹੁੰਦੀ ਆਹ ਸਾਈਡਾਂ ਵਾਲੇ, ਹਾਂ ਇਹ ਸਾਰੀ ਆ
ਗਰਦਨ। ਹਾਂ, ਪੜਾਕੇ ਪੈਂਦਾ, ਨਾਰਮਲ ਰਹਿੰਦਾ ਕੰਮ ਹੈ। ਠੀਕ ਆ ਜੀ,
ਥੋੜੀ ਜਿਹੀ ਘੱਟ ਬਣਾਇਆ ਗਿਆ।
ਬਸ ਓਕੇ।
ਹਾਏ, ਬਹੁਤ ਸੋਹਣਾ ਕਰਨ, ਵੈਰੀ ਗੁੱਡ ਆ ਪੁੱਤ। ਗੋਡਾ ਗੋਡਾ ਗੋਡਾ, ਉਹ ਬਾਤ ਤੇਰੇ ਇੱਥੇ ਇੱਥੇ, ਵੈਰੀ ਗੁੱਡ, ਸ਼ਾਬਾਸ਼ ਸ਼ਾਬਾਸ਼।
ਗਰਦ ਕੱਢਦਾ ਬਾਈ ਕੋਚ ਸਾਹਿਬ, ਦੇਖੋ
ਨੀਰੇ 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 ਨੀਰੇ।
ਆਹ ਚੋਬਰ ਨੇ ਵੀ ਸਰੀਰ ਕਮਾਇਆ ਹੋਇਆ ਪੂਰਾ, ਦੇਖੋ ਨਸ਼ਿਆਂ ਤੋਂ ਦੂਰ ਰਹਿ ਕੇ ਬਾਈ। ਇਹ ਜਿਹੜਾ ਹੁਣ ਛੜੱਪਾ ਲਵਾਉਣਾ, ਇਹ ਕੀ ਚੀਜ਼ ਹੈ ਜੀ? ਇਹਨੂੰ ਕੀ ਤੁਸੀਂ ਪੱਟਾਂ?
ਇਹ ਪੱਟਾਂ ਦੀ ਹੁੰਦੀ ਹੈ ਜੀ ਪਾਵਰ। ਹਾਂ, ਸਾਰੀਆਂ ਸਾਡੀਆਂ ਇੱਕ ਦਿਨ ਤੁਹਾਨੂੰ ਅੱਗੇ ਵੀ ਆਪਾਂ ਮੂਵੀ ਬਣਾਈ ਸੀਗੀ, ਉਹਦੇ ਵੀ ਸਾਡੀ ਪਾਵਰ ਵਾਲੀ ਸੀਗੀ, ਅੱਜ ਵੀ ਤੁਸੀਂ ਪਾਵਰ ਵਾਲੀ ਤੇ ਆ ਗਏ।
ਅੱਛਾ, ਇਹਦੇ ਨਾਲ ਮਤਲਬ ਪੱਟ। ਹਾਂਜੀ ਹਾਂਜੀ। ਹੁਣ ਮਤਲਬ ਇਦੋਂ ਗਾਂਹ ਹਾਈ ਪਾਵਰ ਹੀ ਚੱਲੂ ਕੰਮ ਹੈ।
ਹਾਂ, ਉਹ ਪਾਵਰ ਵਾਲੀਆਂ ਚੱਲਣੀਆਂ ਨਾ, ਹਾਈ ਪਾਵਰ ਨਹੀਂ ਸਾਡੀ। ਇੱਕ ਦਿਨ ਪਾਵਰ ਵਾਲੀ ਹੁੰਦੀ ਹੈ ਜੀ, ਇੱਕ ਦਿਨ ਰਿਲੈਕਸ ਹੁੰਦੀ ਆ, ਇੱਕ ਦਿਨ ਫੇਰ ਪਾਵਰ ਵਾਲੀ, ਇੱਕ ਦਿਨ ਫੇਰ ਰਿਲੈਕਸ ਹੁੰਦੀ।
ਹਾਂਜੀ, ਠੀਕ ਆ ਜੀ। ਹੁਣ ਤੁਹਾਨੂੰ ਕੀ ਲੱਗਣ ਦਾ ਮਤਲਬ ਬਹੁਤ ਮਿਹਨਤ ਮੁੰਡੇ ਵਧੀਆ ਲੱਗੇ।
ਅੱਗੇ ਨਾਲੋਂ ਮਿਹਨਤ ਵਧੀਆ ਕਰਿਆ, ਹਜੇ ਤਾਂ ਆਪਾਂ ਨੂੰ ਦੂਜਾ ਹਫ਼ਤਾ ਹੀ ਚੱਲਿਆ, ਹਜੇ ਤਾਂ ਮੂਹਰਲੇ ਹਫ਼ਤੇ ਪਤਾ ਲੱਗੂ।
ਹਾਂਜੀ ਹਾਂਜੀ। ਲਾਤੇ ਪਾਣੀ ਮੰਗਣਾ ਨਿਚੋੜ ਤੇ ਨਹੀਂ ਬੂੰਗਾ।
ਹਾਂ ਹਾਂ ਹਾਂ, ਵਧੀਆ ਵਧੀਆ, ਮਿਹਨਤ ਨਾਲ ਹੀ ਆ ਬਾਈ, ਜੇ ਮਿਹਨਤ ਕਰਨਗੇ ਫੇਰ ਹੀ ਫਾਇਦਾ, ਜੇ ਮਿਹਨਤ ਕਰਨਗੇ ਬਾਈ ਫੇਰ ਹੀ ਨਾਂ ਬਣਨਾ ਇਹਨਾਂ ਦਾ, ਇਹਨਾਂ ਦੇ ਮਾਂ ਸਾਡਾ ਵੀ ਨਾਂ ਫੇਰ ਹੀ ਬਣੂ ਬਾਈ, ਮਿਹਨਤ ਕਰਾਈ ਆ ਹਨਾ।
ਸਹੀ ਗੱਲ ਆ ਬਾਈ, ਫੇਰ ਹੀ ਸੋਡਾ ਵੀ ਫੇਰ ਹੀ ਨਾ ਬਣਨਾ ਵੀ ਕੋਚ। ਬਿਲਕੁਲ, ਹਾਂ
ਜੇ ਇਹਨਾਂ ਨੇ ਮਿਹਨਤ ਹੀ ਨਹੀਂ ਕਰਨੀ, ਫਿਰ ਟਾਈਮ ਪਾਸ ਕਰਨਾ, ਫਿਰ ਕੀ ਫਾਇਦਾ ਹੋਇਆ ਹਨਾ।
ਸਹੀ ਗੱਲ ਆ ਬਾਈ।
ਗੱਲ ਤਾਂ ਇਹ ਆ।
ਆਹ ਤੁਹਾਡਾ ਬੇਟਾ ਗਾ?
ਹਾਂ ਜੀ, ਹਾਂ ਜੀ, ਹਾਂ ਜੀ, ਹਾਂ।
ਹਾਂ, ਇਹਦਾ ਵੀ ਸਰੀਰ ਕਮਾਇਆ ਹੋਇਆ ਪੂਰਾ ਹੈ। ਦੇਖੋ ਬਈ, ਫੌਜੀਆਂ ਵਾਲੀ ਉਹ ਚੀਜ਼ ਚੱਲ ਰਹੀ ਹੈ ਨਾ ਟ੍ਰੇਨਿੰਗ।
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਗਾਹਾਂ ਹੋ ਜਾ ਕਰੋ, ਗਾਹਾਂ ਲੰਬਿਆ ਬੜੇ ਜਿਹੜੇ ਹਟ ਜਾਣਾ।
ਤੁਰਪਾ ਮਾੜਾ ਜਿਹਾ
ਸ਼ਾਬਾਸ਼ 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 ਸ਼ਾਬਾਸ਼, ਚਲੋ ਚਲੋ ਚਲੋ, ਇੱਕ ਰਹਿ ਗਈ, ਫਿਰ ਪਾਣੀ ਲੈ ਲਿਓ। ਉਹ ਦੇਖ ਕਿਵੇਂ ਜਾਂਦਾ ਝੂਟ ਲੱਗਿਆ।
ਬਾਈ। ਹਲੋ ਹਲੋ ਹਲੋ, ਤੁਹਾਡੇ ਕੋਚ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬਸ ਵਧੀਆ ਉਹਦਾ ਸ਼ਾਨ ਚ ਸ਼ਾਨ ਆ ਰਿਹਾ।
ਹੈ
ਕੋਚ ਸਾਹਿਬ ਨੂੰ ਬਹੁਤ ਐਕਸਪੀਰੀਅੰਸ ਆ ਨਾ, ਲਵਾਉਣ ਦਾ ਵੀ ਪਤਾ ਕਿਵੇਂ ਕਿਸੇ ਨੂੰ ਕਿਵੇਂ ਮਿਹਨਤ ਕਰਾਉਣੀ ਆ।
ਹੈ ਕੱਬਾ ਬੰਦਾ ਨਾ।
ਹੋਰ ਹੁਣ ਡੰਡ ਵਾਲੀ
ਆ ਆਪਣੇ ਬਾਈ ਜੱਸੀ ਨਾਲ ਗੱਲ ਕਰਦੇ। ਬਾਈ ਜੱਸੀ ਆਪ ਕਿਵੇਂ ਹੋ?
ਅੱਛੀ ਹੈ ਜੀ,
ਕਿਵੇਂ ਦਵਾਂ ਦਵਾਂ ਕੱਢਾ ਵਾ ਹੈ?
ਬਹੁਤ ਵਧੀਆ ਜੀ, ਕੋਚ ਸਾਹਿਬ ਬਾਲੇ ਵਧੀਆ ਨੇ,
ਵਧੀਆ ਨੇ। ਕੀ ਬਣਦਾ ਹੁਣ ਸਰੀਰ ਦਾ?
ਪੂਰੀ ਵਧੀਆ ਪ੍ਰੈਕਟਿਸ ਲਵਾਉਂਦੇ ਆ ਜੀ।
ਠੀਕ ਹੈ ਠੀਕ ਹੈ, ਚਲੋ ਕਰੋ, ਧੰਨਵਾਦ।
ਸ਼ਾਬਾਸ਼, ਘੱਟ ਨਹੀਂ ਲਾਉਣਾ ਕਿਸੇ ਨੇ, ਧਿਆਨ ਰੱਖਿਓ ਆਪਦਾ, ਨਹੀਂ ਜੂਤ ਫਿਰੂ ਉਹਦੇ, ਤੁਹਾਨੂੰ ਦੱਸਤਾ ਮੈਂ।
ਬਾਈ ਕੋਚ ਦੀ ਪੂਰੀ ਇੱਜ਼ਤ ਕਰਦੇ ਆ, ਡਰਦੇ ਨੇ ਪੂਰਾ। ਲਾਤੋਂ ਕੇ ਬੂਤ ਬਾਤੋਂ ਸੇ ਨਹੀਂ ਮੰਨਦੇ, ਡਾਂਗ ਦੇ ਸਿਰ ਤੇ ਹੁਣ।
ਤੀਰਾ ਲਾਇਆ ਕਰੋ ਪੁੱਤ, ਗਿਣ ਕੇ, ਪੂਰੇ ਗਿਣ ਕੇ, ਗਿਣ ਕੇ ਤੁਹਾਡੇ ਕੋਲ ਹੀ ਰਹਿ ਜਾਣਾ, ਮੇਰੇ ਕੋਲੇ ਕੁਛ ਨਹੀਂ ਹੈ। ਧਿਆਨ ਰੱਖਿਓ ਆਪਦਾ।
ਸ਼ਾਬਾਸ਼ ਸ਼ਾਬਾਸ਼ ਪੁੱਤ ਸ਼ਾਬਾਸ਼, ਉਹੀ ਲੱਗ ਜਾਣੇ ਤਾਂ। ਲਾਓ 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 ਮੇਰੇ ਸ਼ੇਰ ਪੁੱਤ ਬਣ ਕੇ।
ਬਈ NRI ਭਰਾਵਾਂ ਨੂੰ ਬੇਨਤੀ ਆ, ਜਿਹੜੇ ਗਰੀਬ ਪਰਿਵਾਰ ਦੇ ਬੱਚੇ ਜਿੰਨੇ ਵੀ ਆਉਂਦੇ ਨੇ ਆਪਣੇ ਭਰਾ ਇੱਥੇ ਖੇਡਣ ਕਰਨ, ਮਤਲਬ ਸਿਖਲਾਈ ਲੈਣ ਵਾਸਤੇ ਆਉਂਦੇ ਨੇ, ਤੇ ਉਹਨੂੰ ਕੁਝ ਖੁਰਾਕ ਵਗੈਰਾ ਬਈ ਦਿੱਤੀ ਜਾਵੇ ਹਨਾ, ਦਾਨ ਪੁੰਨ ਕਰਿਆ ਕਰੋ ਵੀਰੇ। ਕਹਿੰਦੇ ਗੁਰੂ ਦੀ ਗੋਲਕ ਗਰੀਬ ਦਾ ਮੂੰਹ ਹੁੰਦਾ ਵੀਰੇ। ਦੇਖੋ ਨਿੱਕੇ ਨਿੱਕੇ ਬੱਚਿਆਂ ਨੂੰ ਕਿੰਨਾ ਚਾਅ ਬਾਈ। ਤੇ ਬਾਕੀ ਵੀਡੀਓ ਸ਼ੇਅਰ ਕਰ ਦਿਆ ਕਰੋ ਵੀਰੇ। ਦੇਖੋ ਸਾਹਿਬ ਸਮਝਾ ਰਹੇ ਨੇ। ਲੈ ਬਾਈ, ਕੁਝ ਦਾਨੀ ਸੱਜਣਾ ਵੱਲੋਂ ਕੇਲਿਆਂ ਦੀ ਸੇਵਾ ਕੀਤੀ ਗਈ ਹੈ। ਦੇਖੋ ਸਾਰਿਆਂ ਨੂੰ ਕੇਲਿਆਂ ਦੀ ਸੇਵਾ, ਬੱਚਿਆਂ ਨੂੰ ਕੇਲੇ ਵੰਡੇ ਜਾ ਰਹੇ ਆ ਬਾਈ। ਧੰਨਵਾਦ ਕਰਦੇ ਆ ਬਾਈ ਸਮੂਹ ਪੰਚਾਇਤ ਵੱਲੋਂ ਤੇ ਬਾਬਾ ਦੀਪ ਸਿੰਘ ਸਪੋਰਟਸ ਕਲੱਬ ਵੱਲੋਂ ਜਿਹੜੇ ਦਾਨ ਪੁੰਨ ਕਰਦੇ ਨੇ ਬਾਈ। ਦੇਖੋ ਬਾਈ, ਇੰਨੀ ਦਾਨ ਪੁੰਨ ਬਹੁਤ ਹੁੰਦਾ। ਦੇਖੋ ਜਿਵੇਂ ਕਹਿੰਦੇ ਆ ਗੁਰੂ ਦੀ ਗੋਲਕ ਗਰੀਬ ਦਾ ਮੂੰਹ ਹੁੰਦਾ ਬਾਈ। ਦੇਖੋ ਬੱਚੇ ਨੇ ਕਹਿੰਦੇ ਸਾਰਿਆਂ ਵਾਸਤੇ ਕੇਲਿਆਂ ਦਾ ਲੰਗਰ ਲਾਇਆ। ਧੰਨਵਾਦ ਕਰਦੇ ਆ ਬਾਈ ਦਾਨੀ ਸੱਜਣਾ ਦਾ। ਬਾਈ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤਾਂ ਜੋ ਹੋਰ ਵੀ ਹੈ ਨਾ ਸੇਵਾ ਕਰਨੀ ਜਿਹਨੂੰ ਕਰ ਸਕੇ। ਆ ਦੇਖੋ ਬਾਈ, ਦਾਨੀ ਸੱਜਣਾ ਨੇ ਕੇਲਿਆਂ ਦਾ ਲੰਗਰ ਲਾਤਾ। ਇੰਨੀ ਸੇਵਾ ਬਾਈ ਬਹੁਤ ਹੁੰਦੀ ਹੈ, ਮਤਲਬ ਆਪਾਂ ਬੱਚਿਆਂ ਵਾਸਤੇ ਕਰੀਏ ਕੁਛ। ਲਓ ਜੀ, ਲਾ ਤੇ ਲੰਗਰ। ਦੇਖੋ ਜੀ, ਬਹੁਤ ਸਹਿਯੋਗ ਦਿੰਦੀ ਹੈ ਬਾਈ ਸੰਗਤ। NRI ਭਰਾਵਾਂ ਨੂੰ ਬੇਨਤੀ ਹੈ ਬਾਈ, ਸਹਿਯੋਗ ਦਿਓ, ਸਾਥ ਦਿਓ ਬਾਈ। ਇਹ ਕੰਮ ਸਟਾਰਟ ਕਰਨਾ ਔਖਾ ਬਾਈ, ਇਕੱਲਾ ਮਤਲਬ ਪੂਰ ਨਹੀਂ ਚਾੜ੍ਹ ਸਕਦਾ ਅਗਲਾ, ਤੁਸੀਂ ਸਹਿਯੋਗ ਦੇਣਾ ਬਾਈ। ਲਓ ਜੀ, ਕੇਲਿਆਂ ਦੀ ਸੇਵਾ ਚੱਲ ਰਹੀ ਹੈ ਬਾਈ। ਹੁਣ ਦਾਨੀ ਸੱਜਣਾ ਦਾ ਆਪਾਂ ਨਾਂ ਨਹੀਂ ਲੈਣਾ ਬਾਈ। ਦੇਖੋ ਬਹੁਤ ਵਧੀਆ ਕੰਮ ਕਰਦੇ ਨੇ ਜਿਨ੍ਹਾਂ ਨੇ ਮਤਲਬ ਦਾਨ ਪੁੰਨ ਕੀਤਾ।
ਚੱਲ ਚੱਲ ਬਾਈ, ਚੱਲੀ ਚੱਲੋ, ਚੱਲੀ ਚੱਲੋ, ਲੈ ਕੇ ਕੇਲੇ। ਚੱਲੀ ਚੱਲੋ, ਚੱਲੀ ਚੱਲੋ।
ਲੈ ਬਾਈ, ਵੀਡੀਓ ਸ਼ੇਅਰ ਕਰਿਆ ਕਰੋ ਵੱਧ ਤੋਂ ਵੱਧ। ਜੇ ਨਹੀਂ ਕੁਛ ਕਰਨ ਜੋਗੇ ਤਕਰੀਬਨ ਵੀਡੀਓ ਸ਼ੇਅਰ ਕਰ ਦਿਆ ਕਰੋ ਤਾਂ ਜੋ ਵੱਧ ਤੋਂ ਵੱਧ ਦਾਨ ਪੁੰਨ ਹੋ ਸਕੇ। ਤੇ ਆਪਾਂ ਕਰਾਉਣੇ ਬਾਈ ਨਾਲ ਗੱਲ। ਹਾਂਜੀ ਬਾਬਾ ਜੀ, ਕਿਵੇਂ ਹੋ?
ਬਹੁਤ ਵਧੀਆ ਪੁੱਤ, ਚੜ੍ਹਦੀ ਕਲਾ।
ਤੇ ਮਤਲਬ ਜਿਹੜਾ ਲੰਗਰ ਲਾਉਂਦੇ ਆ ਕੇਲਿਆਂ ਦੀ ਮਤਲਬ ਸੇਵਾ ਕਰਦੇ ਆ, ਰੋਜ਼ ਹੀ ਕਰਦੇ ਨੇ ਮਤਲਬ?
ਹਾਂਜੀ, ਇਹ ਨਗਰ ਚੋਂ ਹੀ ਹੁੰਦਾ ਸਹਿਯੋਗ ਜੀ।
ਅੱਛਾ।
ਜਿਵੇਂ ਅੱਜ ਧੰਨਾ ਸਿੰਘ ਦੀ ਵਾਰੀ ਸੀ।
ਅੱਛਾ।
ਕੱਲ੍ਹ ਨੂੰ ਕਿਸੇ ਦੀ ਹੋਰ ਆ।
ਅੱਛਾ, ਵਾਰੀਆਂ ਲਾਈਆਂ ਹੋਈਆਂ ਨੇ?
ਹਾਂਜੀ ਹਾਂ।
ਠੀਕ ਆ, ਬਹੁਤ ਮਤਲਬ ਪਿੰਡ ਥੋੜਾ ਸਹਿਯੋਗ ਦਿੰਦੇ ਆ।
ਆਪਣਾ ਬੋਝ ਨਹੀਂ, ਪਿਆਰ ਨਾਲ ਹੀ।
ਠੀਕ ਆ ਜੀ। ਲੈ ਬਾਈ, ਵੱਧ ਤੋਂ ਵੱਧ ਸਹਿਯੋਗ ਦਿਓ।
ਇਸ ਤੋਂ ਬਾਅਦ ਆਪਾਂ ਕੋਈ ਆਰਮੀ ਦਾ ਵੀ ਕੈਂਪ ਲਾਉਣਾ ਹੈ।
ਅੱਛਾ।
ਉਹ ਜ਼ਰੂਰ, ਜਿਹੜੇ ਗਰੀਬ ਬੱਚੇ ਉਹਨਾਂ ਦਾ ਘਿਓ ਦਾ ਵੀ ਸਹਿਯੋਗ ਜ਼ਰੂਰ ਕਰੋ।
ਠੀਕ ਆ ਬਾਈ, ਧੰਨਵਾਦ ਬਾਈ। ਇਹ ਤੋਂ ਬਾਅਦ ਆਰਮੀ ਦੀ ਟ੍ਰੇਨਿੰਗ ਦੇਣਗੇ ਬਾਈ।
ਤੇ ਬਾਈਆਂ ਦਾ ਸਹਿਯੋਗ ਦਿਆ ਕਰੋ ਬਾਈ, ਚੰਗੇ ਕੰਮਾਂ ਨੂੰ ਪਹਿਲ ਦਿਆ ਕਰੋ। ਹੋਰ ਵੀਡੀਓ ਤੁਸੀਂ ਬਹੁਤ ਸ਼ੇਅਰ ਕਰਦੇ ਹੋ, ਇਹੋ ਜਿਹੀਆਂ ਵੀਡੀਓ ਸ਼ੇਅਰ ਕਰਿਆ ਕਰੋ, ਕਿਸੇ ਦਾ ਭਲਾ ਹੋਵੇ, ਕਿ ਨਹੀਂ ਵੀ?